ਨਮਸ਼ਿਆ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਲ ਭਗਤ ਸਿੰਘ ਦਾ ਨਾ ਸਵਦਕ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਆ ਗਏ ਆ। ਜਿਹੜੇ ਮਾਪੇ ਅਤੇ ਉਹ ਕਿੰਨ ਲਿਆ ਰਹੇ ਆ। ਤੇ ਜਿਹੜੇ ਨਹੀਂ ਹੋ ਕੇ ਤੇ ਆਪਣੇ ਕਰਕੇ ਬੇਰਸੀ ਦਾਪਤ ਦੇਣਾ। ਬਹੁਤ ਜੰਦਾ ਦੇ। ਹਾਂਜੀ ਕਾਜੀ ਕਾਜੀ ਤਾਂ ਉਹ ਪਾਰਕੀ ਕਟ ਹੋਣੀ ਹੈ ਤੇ ਬਾਕੀ ਸਭ ਇਹਨਾਂ ਦੇ ਵਿੱਚ ਮੈਂ ਇਹ ਆਹ ਆਹ ਭਰਿਆ ਹੈਗਾ ਹੈ। ਰੇਟ ਆਉਂਦਾ ਹੈ। ਭਾਰ ਕੋ 360 ਆੜਾ ਹੈ। ਇੱਥੇ ਨੰਬਰ ਲਿਖਣਾ ਪੈਣਾ ਹੈ ਨਾ। 937 850 ਹਾਂ ਜੀ। ਹਾਂ ਜੀ ਰੀਡ। ਨਵਾਂ ਸ਼ਹਿਰ ਜੇ ਨਵਾਜ਼ ਸਰ ਜਿਹੜੇ ਰੱਖਿਆ ਹੈ ਅੱਜ ਇਸ ਕੱਤੇ ਨਵਾਂ ਸ਼ਹਿਰ ਆਏ ਹੈ ਕਿ ਦਸਰਾ ਸਾਰੇ ਜਾਣਦੇ ਆ ਕਿ ਸ਼੍ਰੋਮੀ ਅਕਾਲੀ ਦਲ ਦੀ ਭਰਤੀ ਦੇ ਸੰਬੰਧ ਵਿੱਚ ਸਾਰੇ ਪੰਜਾਬ ਦੇ ਵਿੱਚ ਬੜੀ ਜ਼ੋਰਦਾਰ ਮਹਿੰਮ ਚੱਲ ਰਹੀ ਹੈ ਉਸ ਦੇ ਤਹਿਤ ਅੱਜ ਨਵਾਂ ਸ਼ਹਿਰ ਵਿਖੇ ਇਹ ਭਰਤੀ ਦੇ ਸਬੰਧ ਵਿੱਚ ਰੋਹਮਾਨ ਜੋ ਸਾਡੇ ਆਗੂ ਸਰਵਾਨ ਨੇ ਵਰਕਰ ਸਰਵਾਨ ਨੇ ਉਹਨਾਂ ਨੂੰ ਇੱਕ ਸੱਦਾ ਪੱਤਰ ਭੇਜਿਆ ਸੀ ਕਿਉਂਕਿ ਤੁਸੀਂ ਜਾਣਦੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਮਹਾਨ ਇਤਿਹਾਸ ਹੈ ਆ ਦੇਸ਼ ਦੇ ਵਿੱਚ ਤੇ ਖਾਸ ਤੌਰ ਤੇ ਪੰਜਾਬ ਦੇ ਲਈ ਪੰਜਾਬ ਦੇ ਹੱਕਾਂ ਦੇ ਹਿੱਤਾਂ ਲਈ ਹਮੇਸ਼ਾ ਅੱਗੇ ਹੋ ਕੇ ਲੜਦਾ ਰਿਹਾ ਪਰ ਅਫਸੋਸ ਕਿ ਪਿਛਲੇ ਡੇਢ ਦਹਾਕੇ ਤੋਂ ਇਹ ਅਕਾਲੀ ਦਲ ਦੀ ਜਿਹੜੀ ਦਸ਼ਾ ਸੀ ਜਿਹੜੀ ਦਿਸ਼ਾ ਸੀ ਉਹ ਕਰਾਹੇ ਪੈ ਗਈ ਸੀ ਉਸ ਦੇ ਸਬੰਧ ਵਿੱਚ ਸਾਰੀ ਲੀਡਰਸ਼ਿਪ ਨੇ ਜਿਹੜੀ ਹਮਦਰਦ ਸੀ ਜਿਹੜੀ ਇਸ ਹਾਲਾਤ ਤੋਂ ਦੁਖੀ ਸੀ ਸ੍ਰੀ ਕਾਲ ਤੱਕ ਨਸਾਬ ਤੇ ਪੇਸ਼ ਹੋਏ ਸੀ ਤੇ ਕਾਲ ਤੱਕ ਸਾਹਿਬ ਨੇ ਹੁਕਮ ਕੀਤਾ ਸੀ ਵੀ ਆ ਜਿਹੜੀ 5 ਮੈਂਬਰੀ ਜਾਂ 7 ਮੈਂਬਰੀ ਕਮੇਟੀ ਆ ਇਹ ਭਰਤੀ ਸ਼ੁਰੂ ਕਰਵਾਏ ਤੇ ਉਸ ਦੇ ਸਬੰਧ ਵਿੱਚ ਅੱਜ ਅਸੀਂ ਭਰਤੀ ਦੇ ਕਰਨ ਦੇ ਸਬੰਧ ਵਿੱਚ ਇਸ ਸਾਰੇ ਸਰਕਾਰਾਂ ਨੂੰ ਮਿਲਣ ਵਾਸਤੇ ਆ ਗਏ ਪ੍ਰਾਨਿਆ ਸਾਵਾ ਹਗੁਰ ਜੀ ਕੀ ਫਤਹਿ ਅੱਜ ਅਸੀਂ ਸ਼੍ਰੀ ਕਾਲ ਤੱਕ ਸਾਹਿਬ ਤੋਂ ਜੋ 2 ਦਸੰਬਰ ਨੂੰ ਕੋਕਨਾਮਾ ਜਾਰੀ ਹੋਇਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀਕਰਨ ਸੰਬੰਧੀ ਉਸ ਨੂੰ ਮੁੱਖ ਰੱਖਦਿਆਂ ਹੀ ਪੰਜ ਮੈਂਬਰੀ ਕਮੇਟੀ ਨੂੰ ਬੇਨਤੀ ਕੀਤੀ ਗਈ ਸੀ ਨਵੇਂ ਸ਼ਹਿਰ ਦੇ ਮਾਨਯੋਗ ਮੈਂਬਰ ਜਥੇਦਾਰ ਮਹਿੰਦਰ ਸਿੰਘ ਜੀ ਸੈਨ ਪਰ ਜਥੇਦਾਰ ਤਲੋਚਨ ਸਿੰਘ ਜੀ ਤਪਾਲਪੁਰੀ ਸਾਹਿਬ ਕਾ ਮੈਂਬਰ ਸ਼੍ਰੋਣੀ ਕਮੇਟੀ ਨੇ ਕਿ ਸਾਡੇ ਨਵੇਂ ਸ਼ਹਿਰ ਦੇ ਵਿੱਚ ਵੀ ਜਿਹੜੀ ਭਰਤੀ ਮਹੱਮਲੀ ਸ਼ੁਰੂਆਤ ਕੀਤੀ ਜਾਵੇ ਅਸੀਂ ਗੁਰਦਰਾ ਮੰਜੀ ਸਾਹਿਬ ਵਿਖੇ ਇਹ ਕਾਠ ਰੱਖਣ ਦਾ ਫੈਸਲਾ ਕੀਤਾ ਸੀ ਤੇ ਅੱਜ ਜੋ ਮਾਨਯੋਗ ਜੱਜੇਦਾਰ ਗੁਰ ਪ੍ਰਤਾਪ ਸਿੰਘ ਜੀ ਬਡਾਲਾ ਜੀ ਨੇ ਜੋ ਪੰਜ ਮੈਮਰੀ ਕਮੇਟੀ ਦੇ ਮੈਂਬਰ ਨੇ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਇਸ ਕਰਕੇ ਅਸੀਂ ਸਾਰੇ ਇਲਾਕਾ ਨਿਵਾਸੀ ਐ ਜੋ ਸੱਜਣ ਸੀ ਜੋ ਵਿਚਾਰੇ ਵਰਕਰ ਘਰ ਹੀ ਬੈਠੇ ਸੀਗੇ ਉਹਨਾਂ ਨੂੰ ਅੱਜ ਬਹੁਤ ਵੱਡਾ ਹੌਸਲਾ ਮਿਲਿਆ ਕਿ ਸਾਨੂੰ ਵੀ ਕੋਈ ਪੁੱਛਣ ਵਾਲਾ ਮਿਲਿਆ ਕਾਲ ਤੱਕ ਸਭ ਤੋਂ ਜੜੀ ਆਵਾਜ਼ ਆਈ ਆ ਉਹਨੂੰ ਬੁਲੰਦ ਕਰਨ ਵਾਸਤੇ ਅੱਜ ਅਸੀਂ ਸ਼੍ਰੋਮਣੀ ਕਾਲੀ ਦਾਲ ਦੀ ਸਰਜੀਤੀ ਵਾਸਤੇ ਭਰਤੀ ਮਹਾਂਮ ਜਿਹੜੀ ਆ ਉਹ ਸ਼ੁਰੂ ਕਰਨ ਲਈ ਇਕੱਤਰ ਹੋਏ ਆ ਤੇ ਸਾਰਿਆਂ ਨੂੰ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ ਅੱਜ ਵੀ ਆਪ ਜੀ ਮੀਡੀਆ ਨਾਲ ਬੇਨਤੀ ਕਰ ਰਹੇ ਆ ਕਿ ਜਿਹੜੀਆਂ ਰਸੀਦਾ ਛਪੀਆਂ ਨੇ ਇਹਦੇ ਵਿੱਚ ਆਧਾਰ ਕਾਟ ਜਿਹੜਾ ਲਾਊਗਾ ਆਧਾਰ ਕਾਟ ਲਾ ਕੇ ਮੋਬਾਈਲ ਨੰਬਰ ਆਪਣਾ ਭਰੂਗਾ ਉਹਦੀ ਹੀ ਜਿਹੜੀ ਰਸੀਦ ਭਰਤੀ ਮੈਂਬਰ ਉਹਨੂੰ ਬਣਾਇਆ ਜਾਣਾ ਨਾ ਕਿ ਇੱਥੇ ਕੋਈ ਫਰਜੀ ਭਰਤੀ ਹੋਣੀ ਆ ਕੋਈ ਸਾਡੇ ਕੋਲ ਗਿਣਤੀ ਦਾ ਸਵਾਲ ਨਹੀਂ ਹੈਗਾ ਸਾਡੇ ਕੋਲ ਤਏ ਆ ਵੀ ਜਿਹੜਾ ਭਰਤੀ ਆ ਕਾਲ ਤੱਕ ਤੇ ਹੁਕਮ ਮੁਤਾਬਕ ਜਿਹੜੀ ਕਰਨੀ ਆ ਉਹ ਤੇ ਅਸੀਂ ਪਾਲਣਾ ਕਰਨੀ ਆ ਇਹੋ ਸਾਰਿਆਂ ਨੂੰ ਬੇਨਤੀ ਆ ਤੇ ਸਾਰੇ ਹਮ ਹਮ ਆ ਕੇ ਇਹ ਭਰਤੀ ਵਿੱਚ ਆਪਣਾ ਯੋਗਦਾਨ ਪਾਣ ਕਿਉਂਕਿ ਸਸ ਅਸੀਂ ਛੋਟੇ ਸਮੇਂ ਦੇ ਵਿੱਚ ਹੀ ਇਹ ਪ੍ਰੋਗਰਾਮ ਬਣਾਇਆ ਗਿਆ ਕਿਉਂਕਿ ਬਾੜੀਆਂ ਦਾ ਸੀਜ਼ਨ ਹੈ ਜੋ ਪਿੰਡਾਂ ਦੇ ਵਿੱਚ ਸੰਗਤ ਆਪਣੇ ਖੇਤੀਬਾੜੀ ਨਾਲ ਸੰਬੰਧਤ ਨੇ ਜਾਂ ਮਜ਼ਦੂਰ ਭਰਾ ਨੇ ਉਹ ਸਾਰੇ ਇਹਦੇ ਵਿੱਚ ਬਿਜ਼ੀਨੈਸ ਕਰਕੇ ਅਸੀਂ ਛੋਟੇ ਸਮੇਂ ਦੇ ਵਿੱਚ ਹੀ ਸੰਗਤਾਂ ਨੂੰ ਬੇਨਤੀ ਕੀਤੀ ਸੀ ਸੰਗਤਾਂ ਜਿਹੜੀਆਂ ਨੇ ਉਹ ਭਰਤੀ ਮਹਾਂਮੰਦੇ ਵਿੱਚ ਹਿੱਸਾ ਲੈਣ ਆਈਆਂ ਨੇ ਉਹ ਪਰਚੀਆਂ ਵੀ ਲੈਣਗੇ ਤੇ ਇੱਥੇ ਜਿਹੜੀ ਉਹ ਭਰਤੀ ਦੀ ਰੰਭਤਾ ਕੀਤੀ ਜਾਊਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬਿਲਕੁਲ ਭਰਤੀ ਹੋ ਚੁੱਕੀ ਹੈ ਹਾਂਜੀ ਕਿੰਨੇ ਬੰਦੇ ਆ ਚੁੱਕੇ ਨੇ ਨਹੀਂ ਬੰਦੇ ਤਾਂ ਦੇਖੋ ਕਿੰਨੇ ਆ ਚੁੱਕੇ ਨੇ ਤਾਂ ਆ ਗਿਣਤੀ ਕਰ ਲੋ 1 0 ਨੰਬਰ ਪਾਈ ਜਾ 0 ਪਾ ਲਓ 150 ਬੰਦੇ ਸਾਡੇ ਕੋਲ ਪਹੁੰਚ ਚੁੱਕਾ ਜੀ ਇਸ ਵੇਲੇ ਹਾਂਜੀ ਇਹ ਮੁੰਮਤ ਤੂੰ ਚੱਲਨੀ ਹੈ ਟਾਈਮਿੰਗ ਕੀ ਹੈ ਇਹ ਚੱਲਦੀ ਰਹਿਣੀ ਹੈ ਜੀ ਸੰਤ ਚੱਲਣਾ ਹਾਂਜੀ ਸੰਤ ਚੱਲਦੇ ਨਹੀਂ ਸ਼ਾਮ ਨਹੀਂ ਤੋਂ ਰੰਭਤਾ ਕਰਕੇ ਲੋਕਾਂ ਨੇ ਜਿਹੜੇ ਆਇਓ ਆ ਮੈਂਬਰ ਉਹਨਾਂ ਨੇ ਭਰਤੀਆਂ ਕਾਪੀਆਂ ਲੈ ਜਾਣੀਆਂ ਜੀ ਇੱਥੇ ਵੀ ਭਰਤੀ ਹੋਈ ਜਾਣੀ ਜਿਹੜਾ ਆਊਗਾ ਤੇ ਇੱਥੇ ਹੀ ਭਰਤੀ ਕਰਾਂਗੇ ਹਾਂਜੀ ਟੀਚਰ ਤਾਂ ਨੱਖੇ ਜੀ ਟੀਚਰ ਦਾ ਦੇਖੋ ਸੰਗਤ ਦਾ ਟੀਚਰ ਇਹ ਕਿਹੜਾ ਕੋ ਸਾਡਾ ਕੋਈ ਦੁਕਾਨਦਾਰੀ ਹੈ ਜੀ ਇਹ ਤਾਂ ਜਿੰਨੀ ਭਰਤੀ ਹੋ ਗਈ ਸੀ ਉਨੀ ਭਰਤੀ ਕਰਾਂਗੇ ਨਹੀਂ ਕੋਈ ਟਾਰਗੇਟ ਤੋਂ ਨਾ ਜੀ ਕਿ 500000 250000 ਇਹ ਤਾਂ ਦੇਖੋ ਸੰਗਤ ਤੇ ਡਿਪੈਂਡ ਹੈ ਜੀ ਆ ਪਰਚੀਆਂ ਸਾਡੇ ਕੋ ਆ ਗਈਆਂ ਦਫ਼ਤਰੋਂ ਜੀ ਲੋਡ ਪਈ ਤਾਂ ਅਸੀਂ ਹੋਰ ਮੰਗਾ ਲੈਣੀਆਂ ਜੀ ਕਿੰਨੇ ਕਾ ਚੁੱਕੇ ਰਹੇ ਸਾਡੇ ਕੋ ਪਰਚੀ 300 ਪਰਚੀ ਆ ਲੈ ਕੇ ਆਏ ਮੈਂਬਰ ਸਾਹਿਬ ਜੀ ਹਾਂਜੀ ਇੱਕ ਤੇ 100 ਆ ਜੀ ਤੇ ਅਹੁਦਾ ਕੀ ਆ ਬਗ ਮੇਰਾ ਨਾਮ ਰੇਸ਼ਮ ਸਿੰਘ ਹੈ ਜੀ ਮੇਰਾ ਕੋਈ ਅਹੁਦਾ ਨਹੀਂ ਹੈਗਾ ਮੈਂ ਤਾਂ ਇੱਕ ਸੇਵਾਦਾਰ ਆ ਪੰਚ ਦਾ ਸਿਪਾਹੀ ਆ ਕੋਈ ਅਹੁਦਾ ਲਾ ਕੇ ਲੈਣ ਦੀ ਇੱਛਾ ਮਹਾਰਾਜ ਦੀ ਹਾਂਜੀ ਭਾਈ ਸੰਤੋਖ ਜੀ ਜੀ ਬੜਾ ਸਭ ਪੁੱਛਿਆ ਜਨਮਾਸਰਾਏ ਕਿ ਮੁਹੀ ਵੀ ਚੱਲ ਰਹੀ ਹੈ ਅਕਾਲੀ ਦਰ ਤੁਸੀਂ ਕੀ ਕਰਤ ਹੋ ਅੱਜ ਅਸੀਂ ਜਿਹੜੀ ਕਾਲ ਤੱਕ ਸਭ ਵੱਲੋਂ ਕਮੇਟੀ ਬਣਾਈ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੀ ਭੱਤੀ ਵਾਸਤੇ ਉਸ سلسلے ਦੇ ਸੰਬੰਧ ਵਿੱਚ ਨਵਾਂ ਸ਼ਹਿਰ ਇੱਥੇ ਨਵਾਂ ਬਾਸ਼ਾ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀ ਲਾਉਣ ਆਏ ਆ ਤੇ ਇਹ ਜਿਹੜੀ ਭਰਤੀ ਆ ਇਸ ਨੂੰ ਬੜਾ ਚੰਗਾ ਹੰਗਾਰਾ ਮਿਲ ਰਿਹਾ ਸਾਰੇ ਪੰਜਾਬ ਵਿੱਚੋਂ ਬੜਾ ਉਤਸ਼ਾਹ ਆ ਸੰਗਤਾਂ ਦੇ ਵਿੱਚ ਸ਼੍ਰੋਮਣੀ ਕਾਲੀ ਦਲ ਦੇ ਜਿਹੜੇ ਪੈਰੋਕਾਰ ਨੇ ਪੰਥ ਦਰਦੀ ਨੇ ਪੰਜਾਬੀ ਆ ਉਹ ਸਾਰੇ ਚਾਹੁੰਦੇ ਆ ਕਿ ਅਗal ਤੱਕ ਸਾਡੇ ਭਰਤੀ ਨਾਲ ਜੁੜਨਾ ਤੇ ਉਸ سلسلے ਦੇ ਕਰਕੇ ਅਸੀਂ ਇੱਥੇ ਨਵਾਂ ਸ਼ਹਿਰ ਅੱਜ ਮੀਟਿੰਗ ਕਰਨ ਆਏ ਆ ਤੇ ਇੱਥੇ ਵੀ ਅਸੀਂ ਕਾਪੀਆਂ ਦੇ ਕੇ ਜਾਵਾਂਗੇ ਮੈਂਬਰਸ਼ਿਪ ਸਲਿੱਪਾਂ ਕਿ ਸਾਨੂੰ ਉਮੀਦ ਹੈ ਕਿ ਇਹ ਭਰਤੀ ਮਹਿੰਮ ਜਿਹੜੀ 18 ਮਾਰਚ ਤੋਂ ਸ਼ੁਰੂ ਹੋਈ ਸੀਗੀ ਅਕਾਲ ਤਖਤ ਸਾਹਿਬ ਤੋਂ ਤਿੰਨ ਮਹੀਨੇ ਦਾ ਪਹਿਲਾ ਪੜਾਅ ਇਸ ਭਰਤੀ ਦਾ ਤੇ ਜਦੋਂ ਮੁਕੰਮਲ ਕਰਾਂਗੇ ਸਾਰੇ ਪੰਜਾਬ ਨੂੰ ਕਵਰ ਕਰਕੇ ਤੇ ਬਹੁਤ ਲੱਖਾਂ ਦੀ ਗਿਣਤੀ ਵਿੱਚ ਵੱਡੇ ਪੱਧਰ ਤੇ ਜਿਹੜੀ ਹੈਗੀ ਆ ਲੋਕ ਇਸ ਭਰਤੀ ਨਾਲ ਜੁੜਨਗੇ ਕਰਕੇ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਜਿਸ ਦੀ ਅਸੀਂ ਪਾਲਣਾ ਕਰ ਰਹੇ ਹਾਂ ਕਿੰਨਾ ਟੀਚਕ ਤਾਂ ਰੱਖਿਆ ਗਿਆ ਆਪਣੇ ਲੋਕਾਂ ਦੇਖੋ ਟੀਚੇ ਦੀ ਕੋਈ ਲੱਖਾਂ ਦੀ ਗੱਲ ਨਹੀਂ ਹੈ ਟੀਚਾ ਤਾਂ ਜਿਵੇਂ ਜਿਵੇਂ ਡਿਮਾਂਡ ਆਈ ਗਈ ਜਿੱਦਾਂ ਜਿੱਦਾਂ ਆਪਣੇ ਜ਼ਿਲ੍ਹਿਆਂ ਚੋਂ ਹਲਕਿਆਂ ਚੋਂ ਪਿੰਡਾਂ ਚੋਂ ਜਿਹੜਾ ਵੀ ਕੋਈ ਮੰਗ ਕਰਦਾ ਆ ਉਹਦੇ ਮੁਤਾਬਕ ਅਸੀਂ ਉਹ ਕਾਪੀਆਂ ਦੀ ਸਪਲਾਈ ਕਰਦੇ ਭੇਜੀ ਜਾਂਦੇ ਆ ਸਾਨੂੰ ਉਮੀਦ ਆ ਕਿ ਇਹ ਭਰਤੀ ਭਰਤੀ ਬੜੀ ਜਾਇਜ਼ ਆ ਇਹ ਭਰਤੀ ਬੜੀ ਸਹੀ ਆ ਕੋਈ ਇਹ ਬੋਗਸ ਭਰਤੀ ਨਹੀਂ ਹੈਗੀ ਆਧਾਰ ਕਾਰਡ ਦਾ ਨੰਬਰ ਲਾਣ ਲੱਗਦਾ ਆ ਜਿਵੇਂ ਹੁਕਮਨਾਮਾ ਸਿੰਘ ਸਵਾਨ ਵੱਲੋਂ ਜਾਰੀ ਕੀਤਾ ਗਿਆ ਸੀਗਾ ਸੋ ਇਸ ਭਰਤੀ ਨੂੰ ਲੈ ਕੇ ਬਹੁਤ ਵੱਡਾ ਉਤਸ਼ਾਹ ਪਾਇਆ ਜਾ ਰਿਹਾ ਪੰਜਾਬ ਦੇ ਵਿੱਚ ਤੇ ਲੋਕ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਇੱਕ ਨਵੀਂ ਰੂਪਰੇਖਾ ਨਾਲ ਖੜਾ ਹੋਵੇ ਸ਼੍ਰੋਮਣੀ ਅਕਾਲੀ ਦਲ ਦੀ ਸਾਫ਼ ਸੁਥਰੀ ਨੇਕ ਇਮਾਨਦਾਰ ਸੱਚੀ ਸੁੱਚੀ ਲੀਡਰਸ਼ਿਪ ਮੋੜੇ ਆਵੇ ਇਸ ਭਰਤੀ ਨੂੰ ਲੈ ਕੇ ਅਸੀਂ ਆਪ ਅਪਰਾਲਾ ਕਰ ਰਹੇ ਕਹਿ ਵੀ ਰਹੇ ਆ ਕਿ ਸਾਡਾ ਆਪਣਾ ਨਿੱਜੀ ਕੋਈ ਇਹਦੇ ਵਿੱਚ ਸਵਾਰਥ ਨਹੀਂਗਾ ਅਸੀਂ ਪੰਜ ਮੈਂਬਰਾਂ ਨੇ ਕਿਸੇ ਨੇ ਵੀ ਕੋਈ ਆਦਾਨੀ ਲੈਣਾ ਜਾਂ ਕੁਝ ਬਣਨਾ ਨਿਕਾ ਇਹ ਤਾਂ ਅਸੀਂ ਸਿਰਫ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਆ ਕਰਕੇ ਸਾਡਾ ਫਰਜ਼ ਬਣਦਾ ਆ ਲੇਕਿਨ ਇਹ ਨਾਲ ਇੱਕ ਬਹੁਤ ਵੱਡਾ ਫਾਇਦਾ ਹੋਊਗਾ ਕਿ ਅਕਾਲੀ ਦਲ ਦੁਆਰਾ ਉਹਦੀ ਪੁਨਰ ਸੁਰਜੀਤੀ ਹੋ ਸਕਦੀ ਹੈ ਅਕਾਲੀ ਦਲ ਦੁਆਰਾ ਤਗੜਾ ਹੋਊਗਾ ਜੋ ਕਿ ਪੰਜਾਬ ਦੇ ਲੋਕ ਚਾਹੁੰਦੇ ਆ ਇੱਕ ਆਪਣੀ ਜਿਹੜੀ ਖੇਤਰੀ ਪਾਰਟੀ ਆ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਜਿਸ ਵਿੱਚ ਬਹੁਤ ਨਗਾਰ ਆ ਗਿਆ ਸੀ ਕਮਜ਼ੋਰੀਆਂ ਆ ਗਈਆਂ ਸੀਗੀਆਂ ਹੁਣ ਇਸ ਪਾਰਟੀ ਨੂੰ ਲੈ ਕੇ ਆਪਾਂ ਨੂੰ ਉਮੀਦ ਆ ਕੀ ਅਕਾਲੀ ਜਲ ਦੁਆਰਾ ਟਕੜਾ ਹੋ ਕੇ ਤੇ ਪੰਜਾਬ ਦੀ ਆਵਾਜ਼ ਬਣੂਗਾ ਤੇ ਪੰਜਾਬੀਆਂ ਦੀ ਜੜੀ ਹੈਗੀ ਆ ਅਕਾਂ ਦੀ ਰਾਖੀ ਵਾਸਤੇ ਆਪਣਾ ਵੱਡਾ ਯੋਗਦਾਨ ਪਾਊਗਾ ਬਣਾ ਲਾ ਸਭ ਅੰਮ੍ਰਿਤ ਪਾਲ ਨੂੰ ਐਨਐਸਏ ਬੜਾਇਆ ਗਿਆ ਇੱਕ ਸਾਲ ਲਈ ਕੀ ਕਹਿਣਾ ਚਾਹੁੰਦੇ ਤੁਸੀਂ ਦੇਖੋ ਅਮਰਪਾਲ ਸਿੰਘ ਨੂੰ ਐਨਐਸਏ ਦੇ ਵਿੱਚ ਨਜ਼ਰਬੰਦ ਕਰਨਾ ਕੋਈ ਜਾਇਜ਼ ਗੱਲ ਨਹੀਂ ਹੈ ਪਹਿਲਾਂ ਵੀ ਉਹਤੇ ਐਨਐਸਏ ਲਾਉਣ ਦੀ ਕੋਈ وجہ ਨਹੀਂ ਸੀਗੀ ਠੀਕ ਹੈ ਜੇ ਉਹਨੇ ਕੋਈ ਗਲਤੀ ਕੀਤੀ ਆ ਜੇ ਕੋ ਕਾਨੂੰਨ ਤੋੜਿਆ ਆ ਤੋ ਜਿਹੜਾ ਆਪਣੇ ਸੂਬੇ ਦਾ ਸਿਸਟਮ ਆ ਪੰਜਾਬ ਦਾ ਉਹਦੇ ਤਹਿਤ ਉਥੇ ਕਾਰਵਾਈ ਪੰਜਾਬ ਸਰਕਾਰ ਕਰ ਸਕਦੀ ਸੀਗੀ ਚਲੋ ਉਹਦਾ ਹਰ ਬੰਦੇ ਨੂੰ ਕਾਨੂੰਨ ਦੀ ਪਾਲਣਾ ਕਰਨੀ ਪੈਂਦੀ ਆ ਲੇਕਿਨ ਐਨਐਸਏ ਲਾਉਣਾ ਬਹੁਤ ਆਪਣੇ ਵੱਡਾ ਧੱਕਾ ਕੀਤਾ ਆ ਸਾਰੇ ਨੌਜਵਾਨਾਂ ਨਾਲ ਤੇ ਅਮਰਪਾਲ ਸਿੰਘ ਨੂੰ ਦੇਖੋ ਉਥੇ ਕਨੂਰ ਸਾਹਿਬ ਦੇ ਲੋਕਾਂ ਨੇ ਇਹਦੀ ਵੱਡੀ ਲੀਡਰ ਦੇ ਨਾਲ ਉਹਨੂੰ ਮੈਂਬਰ ਪਾਰਲੀਮੈਂਟ ਬਣਾਇਆ ਸੋਚ ਕਰਕੇ ਇਸ ਸਰਾਸਰ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੋਨੋਂ ਲੜ ਕੇ ਇਹ ਇਨ੍ਹਾਂ ਨੌਜਵਾਨਾਂ ਨਾਲ ਜ਼ੁਲਮ ਕਰ ਰਹੀ ਆ ਅਸੀਂ ਤਾਂ ਮੰਗ ਕਰਦੇ ਆ ਕਿ ਅਮਰਪਾਲ ਸਿੰਘ ਨੂੰ ਜਲਦੀ ਆਪਣੀ ਨਜ਼ਰਬੰਦੀ ਤੋਂ ਰਿਹਾ ਕਰਨਾ ਚਾਹੀਦਾ ਪੰਜਾਬ ਦੇ ਵਿੱਚ ਕੋਈ ਮਾਹੌਲ ਨਹੀਂ ਹੈ ਇਸ ਤਰ੍ਹਾਂ ਦਾ ਕੋਈ ਏਦਾਂ ਦਾ ਨੈਰੇਟਿਵ ਨਹੀਂਗਾ ਕੋਈ ਏਦਾਂ ਦੀ ਮੰਗ ਨਹੀਂ ਕਰਦਾ ਜੇ ਇਸ ਗੱਲ ਨੂੰ ਲੈ ਕੇ ਕੋਈ ਕਿਤੇ ਕੋਈ ਝਗੜਾ ਹੋਵੇ ਜਾਂ ਕੋਈ ਨਫ਼ਰਤ ਹੋਵੇ ਆਪਸ ਵਿੱਚ ਸਾਰੇ ਪੰਜਾਬੀ ਪਿਆਰ ਨਾਲ ਸਾਂਝ ਨੇ ਤਾਕਨਾ ਇੱਕ ਦੂਜੇ ਦੇ ਨਾਲ ਰਹਿੰਦੇ ਨੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਧਰਤੀ ਆ ਸੋ ਇਸ ਕਰਕੇ ਅਮਰਤਪਾਲ ਸਿੰਘ ਦੇ ਨਾਲ ਜਿਹੜਾ ਉਹਨਾਂ ਨੇ ਐਨਐਸਏ ਲਾਇਆ ਉਹਦੇ ਸਾਥੀਆਂ ਤੇ ਲਾਇਆ ਉਹ ਬਹੁਤ ਵੱਡਾ ਬੇਇੱਜ਼ਤੀ ਕੀਤੀ ਇਹਨਾਂ ਨੇ ਤੇ ਉਹ ਐਨਐਸਏ ਪੰਜਾਬ ਸਰਕਾਰ ਨੂੰ ਤੁਰੰਤ ਖਾਰਜ ਕਰਕੇ ਤੇ ਉਹਨੂੰ ਰਿਆ ਕਰਨਾ ਚਾਹੀਦਾ ਭਰਤਪਾਲ ਬਾਜਵਾਲ ਬਿਆਨ ਤੁਸੀਂ ਕਿਵੇਂ ਦੇਖਦੇ ਹੋ ਪਤੀ ਬੰਮ ਮੈ ਗ੍ਰੇਨੇਡ 18 ਫਟ ਗਿਆ ਦੇਖੋ ਲੀਡਰ ਆਫ অপੋਜੀਸ਼ਨ ਜਾਂ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਇੱਕ ਆਪਣੇ ਵੱਲੋਂ ਸਟੇਟਮੈਂਟ ਦਿੱਤੀ ਆ ਉਸ ਸਟੇਟਮੈਂਟ ਨੂੰ ਲੈ ਕੇ ਪੰਜਾਬ ਸਰਕਾਰ ਘਬਰਾ ਕੇ ਉੱਡਾਂ ਗਈ ਪੰਜਾਬ ਸਰਕਾਰ ਦੀ ਆਪਣੀ ਇੰਟੈਲੀਜੈਂਸ ਹੈਗੀ ਆ ਉਹਦਾ ਜਵਾਬ ਦਿੰਦੀ ਪ੍ਰਤਾਪ ਸਿੰਘ ਬਾਜਵਾ ਉਹਨਾਂ ਦਾ ਵੀ ਤੁਸੀਂ ਜੋ ਕਹਿ ਰਹੇ ਹੋ ਗਲਤ ਹੈ ਜਾਂ ਸਹੀ ਆ ਜਾਂ ਤੁਹਾਡੇ ਜਿਹੜੇ ਤਾਥ ਆ ਜਾਂ ਤੁਹਾਡੇ ਜਿਹੜੇ ਸਰੋਤ ਨੇ ਉਹ ਆਪਣੇ ਠੀਕ ਨਹੀਂ ਗੇ ਕੌਨ ਨੂੰ ਕਿਸੇ ਨੇ ਘਬਰਾਹ ਕੀਤਾ ਆ ਜਾਂ ਫਿਰ ਪ੍ਰਤਾਪ ਸਿੰਘ ਬਾਜਬੇਨਾਂ ਬੈਠ ਕੇ ਗੱਲ ਕਰਦੇ ਕਰਕੇ ਉਹਨਾਂ ਦਾ ਵੀ ਵੱਡਾ ਰੋਲ ਆ ਲੀਡਰ ਆਫ oppositon ਹੈਗੇ ਆ ਲੇਕਿਨ ਜੇ ਕੋਈ ਸਿਆਸੀ ਬੰਦਾ ਕੋਈ ਸਰਕਾਰ ਦੇ ਵਿਰੁੱਧ ਗੱਲ ਕਰੇ ਤੇ ਮੁੜ ਕੇ ਤੁਸੀਂ ਉਹਤੇ ਪਰਚਾ ਕਰਦੇ ਹੋ ਇਹ ਕਿੱਥੋਂ ਦਾ ਸਿਸਟਮ ਹੈ ਇਹ ਕੋ ਲੋਕਤੰਤਰ ਵਿੱਚ ਗੱਲ ਦੇਖਿਆ ਆਪਾਂ ਕਿ ਕੋਈ ਸਿਆਸੀ ਬੰਦਾ ਬਿਆਨ ਦਿੰਦਾ ਆ ਤੇ ਤੁਸੀਂ ਪੁਲਿਸ ਭੇਜ ਕੇ ਉਹਤੇ ਪਰਚਾ ਕਰ ਦਿੰਦੇ ਹੋ ਐਦਾਂ ਦੇ ਬਿਆਨ ਤਾਂ ਅਕਸਰ ਇੱਕ ਜਿਹੜੇ ਵਿਰੋਧੀ ਧਿਰ ਦੇ ਨੇਤਾ ਹੁੰਦੇ ਆ ਜਾਂ ਪਾਰਟੀਆਂ ਦੇ ਲੀਡਰ ਇਦਾਂ ਦੇ ਬਿਆਨ ਦਿੰਦੇ ਆ ਪਰ ਤੁਸੀਂ ਉਹਦੀ ਤਹ ਤੱਕ ਜਾਓ ਹਾਂ ਜੇ ਕੋਈ ਗਲਤ ਨੂੰ ਲੱਭਦੀ ਆ ਫਿਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਉਹਦਾ ਸਵਾਲ ਕਰੋ ਲੇਕਿਨ ਉਹਨਾਂ ਤੇ ਪਰਚਾ ਕਰਨਾ ਜਾਂ ਉਹਨਾਂ ਨੂੰ ਆਪਣੇ ਸਾਧਕੇ ਉਹਨਾਂ ਦੀ ਪੁੱਛਗਿੱਛ ਕਰਨੀ ਇਹ ਲੋਕਤੰਤਰਿਕ ਕਦਰਾਂ ਕੀਮਤਾਂ ਦੇ ਵਰਖਲਾਫ ਆ ਤੇ ਜਮਹੂਰੀਅਤ ਨੂੰ ਢਾਹ ਲਾਉਣ ਵਾਲੀ ਗੱਲ ਆ ਸੋ ਇਹ ਠੀਕ ਆ ਗਨੇਟ ਚੱਲਦੇ ਨਹੀਂ ਚੱਲਣੇ ਚਾਹੀਦੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਲਾਅ ਐਂਡ ਆਰਡਰ ਨੂੰ ਸਾਹਮਣਾ ਪੰਜਾਬ ਗਵਰਨਮੈਂਟ ਦੀ ਪ੍ਰਾਇਰੀਟੀ ਆ ਲੇਕਿਨ ਨਹੀਂ ਸਵਾਲ ਹੋ ਰਿਆ ਉਹਨਾਂ ਤੋਂ 3 ਸਾਲ ਹੋ ਗਏ ਨਸ਼ਾ ਇੰਨਾ ਵਿਕੇ ਪੰਜਾਬ ਚ ਬੇਤਹਾਸ਼ਾ ਆਪਣੇ ਨਸ਼ੇ ਦੀ ਪਰਮਾਰ ਹੋ ਗਈ ਆ ਹੁਣ ਸਰਕਾਰ ਨੂੰ ਆਪਣੇ ਜਾਗ ਆ ਗਈ ਹੁਣ ਸਰਕਾਰ ਨਸ਼ੇ ਕੋ ਤਰੀ ਆ ਦੇਖਦੇ ਆ ਕਿ ਇਹਦਾ ਜਿਹੜਾ ਸਟਾਇਆ ਕੋ ਨਿਕਲਦਾ ਆ ਕਿ ਕੀ ਨਸ਼ਾ ਖਤਮ ਹੋ ਜੂ ਪੰਜਾਬ ਚੋਂ ਜਾਂ ਨਸ਼ਾ ਘਟ ਜੂ ਪੰਜਾਬ ਚੋਂ ਸਰਕਾਰ ਨੂੰ ਪਹਿਲੇ ਦਿਨ ਤੋਂ ਜੋ ਇਹਨਾਂ ਨੇ ਵਾਦਾ ਕੀਤਾ ਸੀ ਪੰਜਾਬ ਨਾਲ ਅਸੀਂ ਦੋ ਚਾਰ ਮਹੀਨਿਆਂ ਚ ਨਸ਼ਾ ਪੰਜਾਬ ਚੋਂ ਖਤਮ ਕਰ ਦਿਆਂਗੇ ਲੈਕਿਨ ਨਹੀਂ ਕਰ ਸਕੇ ਸੋ ਇਹ ਜਿਹੜੇ ਆਪੋਜੀਸ਼ਨ ਦਾ ਰੋਲ ਬਹੁਤ ਇੰਪੋਰਟੈਂਟ ਆ ਆਪੋਜੀਸ਼ਨ ਨੇ ਆਪਣਾ ਰੋਲ ਵਦਿਆਨੀ ਅਸੀਂ ਤਾਮਦੀ ਏਲੀ ਦੇ ਨਾਲ ਪਿੰਡਾਂ ਦੇ ਜਾ ਕੇ ਇਹ ਭਾਰਤੀ ਦੀ ਮਹਾਨ ਜੰਗੀ ਰੈਵਿਊ ਸ਼ੁਰੂ ਕਰੀਏ ਔਰ ਮੈਂ ਆਪਣੇ ਵੱਲੋਂ بابا اکالی منگولی ٹرسٹ پر مہندر سنگھ جی تھواس دیں کہ اچھی پوری تلتے تخت سب کو ہو کے جیڑی بھی اسی سوا آدر رات لوا رہے ہو اس کا ساتھ دیا گے اور لانگی لاکھ بہت دن باد جس پال ਸਾਤ ਸੰਗਤ ਜੀ ਜਿਹੜੀਆਂ ਗੱਲਾਂ ਵੀਰ ਜਸਪਾਲ ਸਿੰਘ ਨੇ ਤੋਂ ਪਹਿਲਾਂ ਸਰਦਾਬੇਸ਼ ਸਿੰਘ ਨੇ ਸਰਦਾ ਸਰਜੀਤ ਸਿੰਘ ਜੁਣੀ ਕਹਿ ਗਏ ਆ ਉਹਨਾਂ ਦੇ ਪਖਾਏ ਮੈਨੂੰ ਇੱਕ ਫਾਰਸੀ ਦਾ ਕਹਾਣ ਯਾਦ ਆ ਰਿਹਾ ਫਾਰਸੀ ਦੀ ਕਹਾਵਤ ਹੈ ਜੇ ਕੋਪਰ ਕਸ ਖਾਂਦਾ ਪਰ ਖੇ ਸਕੋ ਉਸ ਦਾ ਮਨ ਨੂੰ ਸਮਾਨੀ ਤੋਂ ਸਾਤ ਸੰਗਤ ਜੀ ਅੱਜ ਦੇ ਇਸ ਪ੍ਰੋਗਰਾਮ ਦੇ ਸੰਚਾਲਕ ਜਿਹੜੇ سارے لوگ مجھے بھارت اس گل تو جاگو کرخت صاحب انتظار سارے پنجاب شومی اکالی دل کی پارٹی ہے بڑی تیزی بڑی ویڈیو لہر بن کے چل رہی ہے سارے درمیان اسی سبند سارے شروع اکالی دل کے سارے جہاں نے پڑھیا ی رکھا بے یقیناً پورے ਕੌਣ ਸਹੇਤੇ ਦੇ ਨਾਲ ਆਜੂ ਲੋਕੀ ਦਿੱਤੀ ਹੈ ਕਿ ਸਾਸਨ ਜੀ ਬਲੇਸਰਾ ਹੈ ਕਿ ਆਪਾਂ ਸਾਰੇ ਜਾਣਦੇ ਆ ਕਿ ਜਿਹੜਾ ਸਾਸਨ ਦਾ ਪਰੇੜਿਆ ਉਹ ਹੁਕਮੀਆਂ ਦਾ ਬਹੁਤ ਸਾੜੀਆਂ ਕਲਾਵਾਜੀ ਇਦਾਂ ਦੀਆਂ ਹੁਕਮੀਆਂ ਕਿ ਸਿਆਸੀ ਲੋਕ ਕਹਿੰਦੇ ਕੁਛ ਕਰਦੇ ਕੁਛ ਪਰ ਜਿਹੋ ਜੀ ਸਿਆਸਤ ਅੱਜ ਦੇ ਦੌਰ ਵਿੱਚ ਅਸੀਂ ਅਕਾਲੀ ਦਲ ਦੇ ਰੇੜੇ ਵਿੱਚ ਦੇਖ ਰਹੇ ਹਾਂ ਉਹ ਪਹਿਲਾਂ ਕਰੇ ਨੇ ਵਿੱਚ ਤੁਹਾਡੇ ਸਾਹਮਣੇ ਕਿਵੇਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਰਬੋਸਤਾ ਦਾ ਕਹਿੰਦੇ ਹੋਇਆ ਸੰਗਤ ਰਾਹ ਢੋਹਿਆ ਹੋਇਆ ਤੇ ਉਸ ਸ੍ਰੀ ਅਕਾਲ ਤਖਤ ਸਾਹਿਬ ਤੇ ਜਰੂਰਤਾਂ ਕਹਿ ਲਈ ਲੋਕ ਜਿੱਥੇ ਬੋਲੀ ਬੈਠੀ ਸੀ ਤੇ ਉਦੋਂ ਤਾਂ ਉਹ ਸਾਹਮੁਖ ਸੀਗੇ ਤੇ ਲੇਕਿਨ ਜਦੋਂ ਅਕਾਲੀ ਦਲ ਦੋ ਵਾਰ ਤੇ ਸਵਾਲ ਪੁੱਛਣ ਆਪੇ ਤੇ ਉਹ ਅਕਾਲੀ ਭੂਲਾ ਸਿੰਘ ਦੇ ਘਰ ਚਿਰਾਂ ਤੋਂ ਪਰੇ ਜੇਹਿੰਦਾ ਰ ਫਿਰ ਉਹਨਾਂ ਦੇ ਤੋਂ ਲਾਤੀ ਤੇ ਇਹ ਬੀਜਪੀ ਦੇ ਬਗਵਾਏ ਹੋਏ ਆ ਬੜੀ ਹਾਨੀ ਦੀ ਗੱਲ ਆ ਕਿ ਜਿਹੜਾ ਪ੍ਰਧਾਨ ਆਪੇ ਬਣਿਆ ਪ੍ਰਧਾਨ ਇਹ ਕਹਿ ਰਿਹਾ ਕਿ ਸਾਡੇ ਤਖਤ ਦੇ ਜ਼ਗਰਦਾਰ ਬੀਜਪੀ ਦੇ ਬਗਵਾਏ ਹੋਏ ਆ ਤੇ ਮਾਈਕਰੋਸਫਟ ਅਖਬਾਰ ਵਿੱਚ ਵੀ ਇਹ ਲਿਖਿਆ ਸੀਗਾ ਕਿ ਉਹਨੂੰ ਸ਼੍ਰੀਮਾਨ ਨੂੰ ਪੁੱਛੋ ਕਿ ਜਿਹੜੇ ਗੁਰ ਗਿਆਨੀ ਗੁਰਵਜਨ ਸਿੰਘ ਜਿਹਨਾਂ ਨੂੰ ਚੰਡੀਗੜ੍ਹ ਸੱਦੇ ਸੀ ਉਹ ਕਿਹਦੇ ਬਗਵਾਏ ਹੋਏ ਸੀ ਇਹੋ ਜਿਹੇ ਹਲਾਕ ਜਿਹੜੇ ਕਿ ਉम्मे ਹੰਕਾਰ ਧਨ ਅਤੇ ਸੰਪਦਾ ਦੇ ਆਸਰੇ ਚਲਾਈ ਜਾ ਰਹੀ ਆਪਣੀ ਹੰਕੜ ਆ ਉਹਨੂੰ ਅੱਜ ਤੋੜਨ ਦਾ ਸਮਾਂ ਆ ਗਿਆ। ਤੋਂ ਸਾਧ ਸੰਗਤ ਜੀ ਤੁਸੀਂ ਸਾਰਿਆਂ ਨੇ ਲੰਮੇ ਸਮੇਂ ਤੋਂ ਦੇਖਿਆ ਕਿ ਬਹੁਤ ਸਾਰੇ ਅੱਜ ਤੱਕ ਕਹਿੰਦੇ ਰਹੇ ਕਿ ਅੰਮ੍ਰਿਤ ਛਿੜੀ ਅਕਾਲ ਤਖਤ ਸਾਹਿਬ ਅਤੇ ਪੰਥ ਕੇਂਦਰ ਨੂੰ ਆਜ਼ਾਦ ਕਰਾਉਣਾ ਹੈ। ਤੇ ਅੱਜ ਤੱਕ ਕਿਸੇ ਵੀ ਗੱਦੀ ਉਹ ਪੂਰੀ ਨਹੀਂ ਭਈ। ਔਰ ਇਹ ਗੁਰੂਵਾਨ ਦੇ ਕਹਾਵਤ ਆਈ ਆ ਜਿਵੇਂ ਅੰਗਰੇਜ਼ੀ ਦਾ ਇੱਕ ਕਹਾਣ ਹੈ ਨਾ ਆਇਓ ਕੱਟਸ ਆਇਓ ਲੋਹੇ ਨੂੰ ਲੋਹਾ ਕੱਟਦਾ ਪੈਂਦਾ ਸੀ ਉਸ ਕਾਲ ਦੇ ਸਾਥ ਤੇ ਕਾਲੂ ਧੋਕੇ ਸਾਡੀ ਸਿਆਸੀ ਉਹ ਹਿਆਲਤ ਦੱਸਦਾ ਜਿਸ ਨੂੰ ਪੰਥ ਦੇ ਪੰਥ ਦੇ ਮਸਲਿਆਂ ਵਿੱਚ ਆਪਣਾ ਇੱਕ ਵਧੀਆ ਯੋਗਦਾਨ ਦੇਣ ਦਾ ਲੋਕ ਸੀ ਬੜਾਈ ਗਈ ਸੀ وہ اکال تخت کر لگ پہ نتیجہ یہ نکلیا کہ جیسا گرو پاشاپت کر کے گور صاحب نے آپ ਸੱਜਣਾਂ ਸ਼੍ਰੀਮਤ ਸੈਨਾ ਜਨਾਬ ਦਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਖਲਫੇ ਨਮੀਆਂ ਤੇ ਤਾਰੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਤੀਸਿੰ ਇਜਾਜ਼ਤ ਦਿਓ ਧੰਨਵਾਦ